ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਸ਼ਾਮ ਤੋਂ ਬਲੌਗ ਸ਼ੁਰੂ ਕਰਦੇ ਹਾਂ। ਸ਼ਾਮ ਦੇ ਵੱਜ ਗਏ ਨੇ 7 ਤੇ ਆਪਾਂ ਦੁਕਾਨ ਦੇ ਵਿੱਚ ਲਵਾ ਰਹੇ ਹਾਂ ਫਲੈਕਸ। ਤੇ ਪਹਿਲੀ ਗੱਲ ਤਾਂ ਤੁਹਾਨੂੰ ਦੱਸ ਹੀ ਦਿੰਦੇ ਆਪਾਂ, ਚੱਲ ਸਰਪ੍ਰਾਈਜ਼ ਤੁਹਾਨੂੰ ਉਹਦੇ ਕਿਹਾ ਸੀ ਪਿਛਲੀ ਵੀਡੀਓ 'ਚ ਵੀ ਸਰਪ੍ਰਾਈਜ਼ ਹਨਾ, ਸਰਪ੍ਰਾਈਜ਼ ਹੈਗਾ। ਆਪਾਂ ਕਰ ਰਹੇ ਹਾਂ ਦੁਕਾਨ ਕਾਹਦੀ ਆ ਉਹ ਤੁਹਾਨੂੰ ਘਰੀ ਤੋਂ ਦੱਸਾਂਗੇ। ਤੇ ਵੈਸੇ ਤੁਹਾਨੂੰ ਦਿਖਾ ਦਿੰਦੇ ਆਪਾਂ ਫੀਡਿੰਗ ਵਗੈਰਾ ਕਰਾ ਰਹੇ ਹਾਂ ਹੁਣ। ਤੇ ਦੁਕਾਨ ਦੇ ਵਿੱਚ ਚੱਲਦੇ ਹਾਂ ਆਪਾਂ, ਆਪਣੇ ਮਿੱਤਰ ਆ ਗਏ, ਉਹ ਫਲੈਕਸ ਲਾਉਣ ਵਾਸਤੇ ਆ ਰਹੇ ਨੇ। ਤੇ ਚਲੋ ਚੱਲ ਕੇ ਉੱਥੇ ਦਿਖਾਉਣੇ ਤੁਹਾਨੂੰ। ਤੇ ਨਾਲੇ ਅੱਜ ਭੈਣ ਆ ਰਹੀ ਆ ਤੇ ਵਧੀਆ ਰੌਣਕਾਂ ਬਣੀਆਂ ਪਈਆਂ ਨੇ ਇੱਧਰ। ਚਲੋ ਦਿਖਾਉਣੇ ਆ ਮਿੱਤਰੋ ਚੱਲ ਕੇ ਤੁਹਾਨੂੰ ਉੱਧਰ। ਆ ਪਿੱਛੇ ਆ ਪੀਤੂ ਤੇ ਪਰਮਨ। ਪਰਮਨ ਹੈਲੋ ਕਰਦੇ।
Hello everyone. Hello everyone.
ਤੇ ਇੱਧਰ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਵਿਆਹ ਦੇ ਕੱਪੜੇ ਆ ਇਹ ਹੈਂ ਵਿਆਹ ਵਾਸਤੇ। ਇੱਧਰ ਰੋਟੀ ਬਣਾ ਰਿਹਾ ਹੈਂ। ਇੱਥੇ ਆਪਣੇ ਰਾਹ ਹੈਗਾ ਗਾ, ਆਹ ਦੇਖੋ ਇੱਧਰ ਦੀ। ਹੈਰੀ ਪੁੱਤ ਆ ਨਾ ਛੇੜਦੀ, ਆ ਨਾ ਛੇੜਦੀ। ਇੱਥੇ ਆਪਣੇ ਅੰਦਰ ਦੀ ਉਹ ਆਪਣਾ ਇੱਧਰ ਜਗ੍ਹਾ ਆ ਗਈ, ਇੱਥੇ ਅੰਦਰ ਦੀ ਰਾਹ ਹੈਗਾ ਆਪਣੇ ਇੱਧਰ ਦੀ। ਦੇਖੋ ਇੱਥੋਂ ਦੀ ਰਾਹ ਆਪਣੇ ਦੁਕਾਨ ਦੇ, ਤਾਂ ਆਹ ਦੁਕਾਨ 'ਚ ਕਰ ਲਿਆ, ਨਹੀਂ ਪਹਿਲਾਂ ਆਪਾਂ ਦੂਸਰੀ ਦੁਕਾਨ 'ਚ ਕਰਦੇ ਸੀ, ਆਪਣੇ ਆਪ ਦੀਆਂ ਦੁਕਾਨਾਂ ਨੇ ਇਹ। ਤੇ ਆਹ ਦੇਖੋ, ਹਾਂ ਬੋਲੇ ਕਿਵੇਂ ਆ?
ਹਾਂ ਕਿਵੇਂ ਬਾਈ? ਠੀਕ ਆ।
ਲੇਟ ਹੋ ਗਏ ਹੈਂ ਓਏ?
ਹੈਂ?
ਲੇਟ ਹੋ ਗਏ ਮੈਂ।
ਓਏ ਹੋਰ ਲੇਟ ਹੋ ਗਿਆ ਕੰਮ ਕਰਕੇ।
ਦੇਖੋ ਪੌੜੀਆਂ ਪੂੜੀਆਂ ਲਾ ਦੀਆਂ, ਹਜੇ ਹੁਣੀ ਲੱਗੇ ਆ ਕਰਨ।
ਉਹ ਲਾ ਦੇ ਇਹਦਾ 2 ਘੰਟੇ ਚ। ਆ ਇੱਕ ਤੇਰੀ ਬਾਜੀ
ਸਿੱਧੂ ਮੂਸੇ ਵਾਲੇ ਦੀ ਲਿਆਇਆ ਫੋਟੋ?
ਉਹ ਕੱਢ ਲਿਆ, ਕੋਈ ਨਾ, ਮੈਂ ਉਹਦੇ ਨਾਲ ਕੱਢ ਕੱਢ ਕੇ ਲਾ ਦੂੰ, ਕੋਈ ਨਾ।
ਉੱਤੇ ਭੈੜੀ ਨਹੀਂ ਲੱਗੂਗੀ, ਵਿੱਚ ਹੀ ਕੱਢਣੀ ਸੀ।
ਨਹੀਂ ਲੱਗਦੀ।
ਚਲ
ਇੱਕ ਦੋ ਇੱਕ ਹੋਰ ਕਹਿੰਦਾ ਸੀ ਕਾਸੇ ਦੀ ਯਾਰ ਫੋਟੋ ਹੀ ਹੁਣ ਕਹਿੰਦਾ ਸੀ ਕਾਤੇ ਮਾਰ ਕੋਈ ਅੱਟ ਕਰਾ ਕੇ।
ਹਾਂ, ਸੱਤ ਘੋੜਿਆਂ ਵਾਲੀ ਉਹ ਤਾਂ ਚੱਲ ਸੀਨਰੀ ਲਿਆ ਕੇ ਲਾ ਲਾਂਗੇ।
ਹਾਂ ਸੱਤ ਸਿੰਦਰੀ ਲਾ ਦੇਗਾ। ਮੈਂ ਦੀ ਮਾਰ ਚਲ ਦੋਨੇ ਇਕੱਠੀ ਲਾ ਦਾਂਗੇ।
ਮੈਂ ਤੈਨੂੰ ਐਂ ਕਹਿਣਾ ਸੀ, ਦੇਖੀ ਆ ਇੰਨਾ ਪੀਸ ਆ ਥੱਲੇ ਥੱਲੇ ਸਾਰਾ ਸਿੱਧੂ ਮੂਸੇ ਵਾਲੇ ਦੀ ਫੋਟੋ ਛਾਪ ਦੇ ਜੇ। ਤੈਨੂੰ ਆਹ ਕਿਹਾ ਸੀ ਮੈਂ, ਉੱਤੇ ਉਹ ਡਿਜ਼ਾਈਨ ਪਾ ਜਾਂਦਾ ਆਪਣਾ ਇਹਦੇ ਵਾਲਾ ਫਲੈਕਸ ਵਾਲਾ।
ਐਡੀ ਤਾਂ ਫਿਰ ਬੜੀ ਭੈੜੀ ਲੱਗੂ।
ਭੈੜੀ ਦਾ ਕੀ ਲੱਗੂ ਸਿੱਧੂ ਮੂਸੇ ਵਾਲੇ ਦੀ ਫੋਟੋ ਭੈੜੀ ਵੀ ਅੱਡ ਦੀ ਭੈੜੀ ਲੱਗੂ, ਅੱਡ ਜਿਹੀ ਦੀ ਹੋ ਜੂ ਹਨਾ।
ਉਹ ਐ ਨਹੀਂ ਫਿਰ ਬੜੀ ਆਊਟ ਜੀ ਲੱਗੂ। ਹੈ ਅੱਡ ਜੀ ਫਿਰ ਡਿਜ਼ਾਈਨ ਜੀ ਜੋ ਡਿਜ਼ਾਈਨ ਇਹ ਜਿਹਾ ਉਹ ਜੇ ਤਾਂ ਹੁੰਦਾ ਚਿੱਟਾ ਡਿਜ਼ਾਈਨ ਇਹ ਜਿਹਾ ਫਿਰ ਤਾਂ ਉਵੇਂ ਹੀ ਸੀਗਾ।
ਚਲੋ ਐਂ ਆਪਾਂ ਕੋਈ ਨਹੀਂ, ਆਪਾਂ ਹੋਰ ਛਾਪ ਦਾਂ ਕਿਤੇ ਢੂ ਢਾਹ ਕੋਲੇ।
ਕੋਈ ਨਾ ਲਾ ਦਾਂਗੇ, ਲਾ ਦਾਂਗੇ, ਫੋਟੋ ਲਾ ਦਾਂਗੇ, ਕੋਈ ਗੱਲ ਨਹੀਂ। ਹੋਰ ਦੱਸ।
ਠੀਕ ਹੈ। ਲਓ ਜੀ ਫਲੈਕਸ ਲਾ ਕੇ ਲਾਉਣ ਤੇ ਜਗ੍ਹਾ ਜੀ ਹੋ ਜਾਣ ਦੇ ਲੰਘਣ ਲੁੰਘਣ ਦੇ, ਆਪਾਂ ਫੇਰ ਬਣਾਉਣੇ ਆ ਵਲੌਗ।
ਆ ਤਾਂ ਇੱਥੇ ਹੀ ਪੜੀ ਜਾਂਦਾ।
ਲਓ ਜੀ ਫੈਵੀਕੋਲ ਲੱਗੇ, ਇਹ
ਟਾਈਮ ਕੋਲ ਲੱਗ ਗਿਆ ਬਈ।
ਫੈਵੀਕੋਲ ਲਾਉਣ ਲੱਗ ਗਏ। ਅੱਜ ਕਿਤੇ ਕਰਕੇ ਆਏ ਬੋਲੇ ਕੰਮ ਓਏ?
ਲਾ ਕਰਕੇ ਆਏ ਸੀ ਕਿਤੇ ਯਾਰ ਉੱਥੇ ਮਾਨਸਾ।
ਅੱਛਾ
ਮਾਂ ਚਲੋ ਤਾਂ ਉੱਥੇ ਹੀ ਯਾਰ, ਆਪੇ ਕਰ ਲਾਂਗੇ 2 ਘੰਟੇ ਯਾਰ।
ਹਾਂ, ਆਪਣਾ ਤਾਂ ਨੇੜੇ ਹੀ ਆ ਉਰੇ।
ਉਹ ਬਾਈ ਯਾਰ ਇਹਨੂੰ ਫਿੱਟ ਕਰ।
ਲਓ ਜੀ ਹੁਣ ਬਲਮ ਦਾ ਇੰਤਜ਼ਾਮ ਕਰਿਆ ਉਹ ਉੱਥੋਂ, ਇਹ ਹਲਦਾ ਸੀ ਘਰ।
ਆ ਫੱਟੀ।
ਆਪਾਂ ਰਿੰਗ ਲਾਈਟ ਜੀ ਲਾਈ ਸੀ ਜਿਹੜੀ, ਉਹ ਤਾਂ ਹਲਦੀ ਸੀਗੀ।
ਆ ਬਾਤ ਹੈ ਜਾਂਦਾ।
ਦੇਖੋ ਡਿਜ਼ਾਈਨ
ਉਹ ਕੱਪੜਾ ਦੇ ਯਾਰ, ਕਿੱਥੋਂ ਪੁਰਾਣਾ ਚੱਕ।
ਕਿੱਥੇ ਆ। ਸੱਤ ਦਾ ਆਪਾਂ ਹਜੇ ਕੋਈ ਕਰਿਆ ਨਹੀਂ ਜੁਗਾੜ, ਦੇਖਾਂਗੇ ਬਾਅਦ ਚ।
ਬਸ
ਇਹ ਆ ਗਿਆ ਆਪਣੇ, ਆਹ ਦੁਕਾਨ ਆ ਗਈ ਆਪਣੀ, ਤੇ ਇੱਕ ਇੱਧਰ ਆ ਗਿਆ, ਦੋ ਦੁਕਾਨਾਂ। ਇੱਕ ਚੱਲੜੀ ਦਾ ਆਪਣਾ ਬਾਹਰ ਹੈਗਾ ਅੰਦਰਲੀ ਸਾਈਡ।
ਕਿੱਥੇ ਸਾਈਡ? ਹਾਂ, ਬਾੜੀ ਨਹੀਂ, ਮਾੜੀ ਮੋਟੀ ਘੱਟ।
ਲਓ ਜੀ, ਇੱਕ ਕੰਧ ਹੋ ਗਈ ਆਪਣੀ ਕੰਪਲੀਟ ਇੱਧਰਲੀ, ਤੇ ਆ ਨੀਚੇ ਰਹਿ ਗਿਆ 10 ਫੁੱਟ ਦਾ ਪੀਸ ਨਿਕਲਦਾ ਇਹ, ਉਸ ਤੋਂ ਬਾਅਦ ਥੱਲੇ ਲਾਉਣੀ ਪੈਂਦੀ ਹੈ। ਤੇ ਹੁਣ ਇੱਧਰਲੀ ਆਪਣੀ ਦੂਸਰੀ ਕੰਧ ਤੇ ਆ ਗਿਆ ਕੰਮ। ਆਪਣੀ 7 ਰਹਿ ਜੂਗੀ। 7 ਦਾ ਆਪਾਂ ਥੋੜ੍ਹਾ ਜਿਹਾ ਕਰਿਆ ਸੀਗਾ, ਦੇਖਦੇ ਹਾਂ ਹੁਣ ਆਪਾਂ ਦੁਕਾਨ ਉੱਚੀ ਕਰਾਉਣ ਦੀ ਸਲਾਹ ਸੀਗੀ ਵੀ ਆਪਾਂ ਬਾਅਦ ਚ ਡਾਊਨ ਸੀਲਿੰਗ ਕਰਾ ਲਾਂਗੇ ਜਾਂ ਫਲੈਕਸ ਲਵਾ ਲਾਂਗੇ।
ਠੀਕ ਆ। ਹਾਂ ਹਾਂ, ਲਾ ਦੇ।
ਤੇ ਕਿਹੜਾ ਆਪਾਂ ਫਲੈਕਸ ਹੀ ਲਵਾ ਲਾਂਗੇ ਇਹਨਾਂ ਤੋਂ, ਇਸੇ ਡਿਜ਼ਾਈਨ ਦੀ ਡਾਊਨ ਸੀਲਿੰਗ ਦੀ ਡਿਜ਼ਾਈਨ ਹੁੰਦਾ। ਫੇਰ ਦੇਖਦੇ ਹਾਂ ਬਾਅਦ 'ਚ ਉੱਚੀ ਕਰਾਉਣੀ ਪਊ। ਇੱਥੇ ਨਾ ਪਾਣੀ ਖੜ੍ਹ ਜਾਂਦਾ ਆਪਣੇ ਸੜਕ 'ਤੇ, ਇੱਥੇ ਪਾਣੀ ਖੜ੍ਹਨ ਖਾਰ ਆਪਣੇ ਦੁਕਾਨਾਂ ਦੇ ਵਿੱਚ ਪਾਣੀ ਆ ਜਾਂਦਾ ਸਾਰੇ ਉਰੇ, ਕਰਾਉਣੀ ਤਾਂ ਪੈਣੀ ਆ ਉੱਚੀ। ਤੇ ਉਹ ਚਾਚੇ ਕੀ ਦੁਕਾਨਾਂ ਨੇ ਉੱਧਰ ਉੱਚੀਆਂ ਕਰਾ ਲਈਆਂ ਉਹਨਾਂ ਨੇ, ਆਪਣੇ ਇਕੱਠੀਆਂ ਵਾਂਗੂ ਪਾਈਆਂ ਹੋਈਆਂ ਨੇ। ਤੇ ਬਸ ਉਹ ਪਿਛਲੀ ਕੰਧ ਰਹਿ ਗਈ ਆ, ਬਾਹਰ ਰਹਿ ਗਿਆ ਡਿਜ਼ਾਈਨ ਜੇ, ਇੱਥੇ ਵੀ ਲਾਉਣੇ ਆਪਾਂ ਕੌਲਿਆਂ 'ਤੇ, ਤੇ ਇੱਕ ਬੋਰਡ ਲਾਉਣਾ। ਬੋਲੇ ਆਹ ਬਾਹਰਲੇ ਤਾਂ ਲਿਆਏ ਹੋਵੋਗੇ?
ਬਾਹਰਲੇ ਨਹੀਂ ਲਿਆਂਦੇ, ਆਹੀ ਦਾ ਅੰਦਰ ਅੰਦਰ ਲਿਆਂਦਾ ਤਾਂ ਸਾਰਾ ਕੁਝ।
ਅੱਛਾ, ਇਹ ਵੀ ਰਹਿੰਦੇ ਹਜੇ? ਅੱਛਾ, ਅੰਦਰ ਲਿਆਂਦਾ ਕੱਲਾ ਸਾਰਾ,
ਹਾਂ, ਬਾਹਰ ਉਹ
ਫਿਰ ਇਹ ਤਾਂ ਕੱਲ ਨੂੰ ਲਾ ਦੋਗੇ?
ਹੋਰ ਕਿਹੜੇ ਕਾਲੇ ਕਹਿਣਾ ਤੂੰ?
ਬਾਹਰਲੇ ਕੌਲੇ ਨਾਲੇ ਉੱਪਰ
ਬਾਹਰਲੇ ਤਾਂ ਉਹਦੇ ਲਾ ਲਾਂਗੇ ਕੱਲ ਨੂੰ, ਹੋ ਸਕਿਆ ਕੱਲ ਨੂੰ ਲਾ ਲਾਂਗੇ, ਪਰਸੋਂ ਲਾ ਲਾਂਗੇ ਤੜਕੀ ਯਾਰ।
ਉਹ ਕੱਢਤੇ ਹੈ।
ਮੈਂ ਕੱਢੇ ਨਹੀਂ, ਉਹ ਤੈਨੂੰ ਬਣਾ ਕੇ ਦਿਖਾ ਕੇ ਡਿਜ਼ਾਈਨ ਚੈੱਕ ਕਰਾਵਾਂਗੇ ਪਹਿਲਾਂ ਵੀ ਦੇਖ ਸੰਦੀਪ, ਠੀਕ ਹੈ?
ਅੱਛਾ ਅੱਛਾ, ਠੀਕ ਹੈ।
ਹਾਂ, ਐ ਸੀ ਨਾ, ਉਹਦੇ ਲੱਗਦਾ ਸੀ ਟਾਈਮ, ਅਸੀਂ ਬਾਕੀ ਕੰਮ ਕਰਨ ਕਿਤੇ ਹੋਰ ਆ। ਉਹ ਆਉਂਦਾ, ਤੈਨੂੰ ਪਤਾ ਇਹਦਾ ਕੋਲੇ ਬਹਿ ਕੇ ਬੰਦਾ।
ਅੱਛਾ ਹਾਂ, ਉਹ ਵੀ ਗੱਲ ਠੀਕ ਆ ਵੀ ਵਧੀਆ ਲੱਗੇ ਹਨਾ।
ਹਾਂ, ਵੀ ਤੈਨੂੰ ਕਹੂੰਗਾ ਵੀ ਸੰਦੀਪ ਦੇਖ ਲਾ ਵੀ ਆਪਦੀ ਗਲਤੀ ਗੁਲਤੀ ਚੈੱਕ ਕਰ ਲਾ, ਮੋਬਾਈਲ ਨੰਬਰ ਚੈੱਕ ਕਰ ਲਾ ਆਪਦਾ, ਕੋਈ ਇੰਸਟਾਗ੍ਰਾਮ ਆਈਡੀ ਚੈੱਕ ਕਰ ਲਾ, ਵੀ ਹੁਣ ਕੋਈ ਗਲਤੀ ਆ ਉਹ ਸਾਨੂੰ ਦੱਸ ਦੇ।
ਠੀਕ ਹੈ ਠੀਕ ਹੈ ਠੀਕ,
ਜੇ ਪ੍ਰਿੰਟ ਨਿਕਲਿਆ ਫਿਰ ਨਹੀਂ ਕੋਈ ਉਹ ਹੋਣਾ ਹੱਲ। ਉਹ ਤੈਨੂੰ ਪਹਿਲਾਂ ਚੈੱਕ ਕਰਾਉ ਤਾਂ ਫਿਰ ਨਹੀਂ ਕੱਢਿਆ ਫਿਰ ਮੈਂ ਉਹ ਆਹ ਪਾ ਦੇ, ਫਿਰ ਔਖਾ ਹੋ ਜਾਂਦਾ ਯਾਰ।
ਹਾਂ ਇਹ ਤਾਂ ਗੱਲ ਹੈਗੀ, ਸਮਝ ਗਿਆ ਮੈਂ।
ਮਗਰੋਂ ਪਰ ਪਹਿਲਾਂ ਮੈਂ ਤੈਨੂੰ ਪੁੱਛਦਾ, ਉਹ ਮੈਨੂੰ ਭੇਜਦਾ, ਫਿਰ ਮੈਂ ਇੱਥੋਂ ਵੀ ਇੱਥੇ ਤੱਕ ਵੀ ਠੀਕ ਹੈ।
ਲੋ ਜੀ, ਦੋਨੇ ਕੰਧਾਂ ਹੋ ਗਈਆਂ ਕੰਪਲੀਟ ਆਪਣੀਆਂ। ਪਿੱਛੇ ਬੈਕ ਰਹਿ ਗਿਆ, ਇਹ ਮੂਹਰੇ ਰਹਿ ਗਿਆ, ਇਹ ਆਪਾਂ ਕੱਲ੍ਹ ਨੂੰ ਕਰਵਾਵਾਂਗੇ ਇਹਨਾਂ ਤੋਂ, ਕੱਲ੍ਹ ਨੂੰ ਜਾਂ ਪਰਸੋਂ ਨੂੰ ਦੁਬਾਰੇ ਬਲੌਗ ਬਣਾ ਕੇ ਪਾ ਦਾਂਗੇ ਆਪਾਂ।
ਚੱਲ ਮੇਰੇ ਕਾ ਇੱਧਰ ਪਰਲੇ ਪਾਸੇ ਵਧਾ ਲਈ ਜਗ੍ਹਾ ਜੁਗਨੂ, ਕੱਟੀ ਕੁੱਟੀ ਚੌਂਦੀ ਨਹੀਂ, ਪਰਲੇ ਪਾਸੇ ਵਧਾ ਲਈ ਥੋੜਾ ਥੱਲੋਂ ਨਾ ਭੱਜੀ। ਮੈਂ ਤੈਨੂੰ ਦੱਸਦਾ, ਹੋਰ ਤਾਂ ਇਹ ਵਧਾ ਲਾ, ਕਟਿੰਗ ਕਰ ਲਈ ਵਧਾ ਕੇ ਵੀ। ਬਸ ਠੀਕ ਹੈ। ਬਸ ਠੀਕ ਹੈ, ਤਾਂ ਇਧਰੋਂ ਤਾਂ ਚੱਕ ਟੇਢੇ ਨੂੰ ਨਹੀਂ ਚੱਕਣਾ।
ਇਹਦਾ ਬਸ ਠੀਕ ਹੈ ਤਾਂ ਮੈਂ ਫਿਰ ਬਾਹਲਾ।
ਨਹੀਂ ਨਹੀਂ, ਇਹ ਇੱਥੇ ਚੱਕ ਦੇ, ਇਹਨੂੰ ਸਿੱਧਾ ਕਰਕੇ।
ਆਪਾਂ ਚੁਬਾਰੇ ਤੇ ਫਲੈਕਸ ਲਾਈ ਜਾਂਦੇ ਨੀਚੇ, ਤੇ ਚੁਬਾਰਾ ਆਪਾਂ ਲੋਕਲ ਲਈ ਜੇ ਕਿਸੇ ਨੂੰ ਲੋੜ ਹੋਵੇ ਰੈਂਟ ਤੇ ਆ, ਰੈਂਟ ਲਈ ਖਾਲੀ ਆ। ਇਹ ਕਿਰਾਏਦਾਰ ਆਪਣੇ ਬਾਗੇ ਆਪਣੇ ਘਰੇ ਚਲੇ ਗਏ ਤੇ ਉਰੇ ਸ਼ਹਿਰ ਕਰਕੇ ਇੱਥੇ ਰਹਿੰਦੇ ਸੀਗੇ ਇਹ। ਇੱਧਰ ਆਪਣਾ ਜਗ੍ਹਾ ਆ ਗਈ ਆ, ਦੇਖੋ ਬਾਥਰੂਮ ਵਗੈਰਾ ਹੈਗੇ ਆ। ਇਕੱਲੀ ਕਿਚਨ ਦੀ ਪ੍ਰੋਬਲਮ ਆ ਥੋੜ੍ਹੀ ਜਿਹੀ। ਚਲੋ ਜੇ ਦੋ ਮਤਲਬ ਵੀ ਦੋ ਜਾਣੇ ਨੇ ਹਸਬੈਂਡ ਵਾਈਫ, ਉਹ ਰਹਿ ਸਕਦੇ ਆ, ਗੁਜ਼ਾਰਾ ਹੋ ਜਾਂਦਾ। ਸਿਲੰਡਰ ਚੁੱਲ੍ਹਾ ਇੱਥੇ ਟਿਕ ਜਾਂਦਾ ਅੰਦਰ ਹੈ ਨਾ, ਜਿਵੇਂ ਗਰਮੀਆਂ ਗੁਰਮੀਆਂ 'ਚ ਬਾਹਰ ਵੀ ਟਿਕ ਜਾਂਦਾ ਇੱਥੇ। ਅਤੇ ਬਾਥਰੂਮ ਵਗੈਰਾ ਫਲੱਸ਼ ਵਗੈਰਾ ਸਾਰਾ ਕੁਛ ਹੈਗਾ। ਜੇ ਲੋੜ ਪਈ ਕਿਸੇ ਨੂੰ ਦੱਸਿਓ ਕਮੈਂਟ ਕਰਕੇ। ਲਓ ਜੀ, ਉਹ ਵੀ ਆਪਣਾ ਹੋ ਗਿਆ ਕੰਪਲੀਟ। ਬੈਕ ਸਾਈਡ
ਆਇਆ।
ਦੇਖੋ,
ਆ ਗਿਆ, ਆ ਗਿਆ, ਆ ਗਿਆ। ਤੇਰੀਆਂ ਦਾ ਰਗਾ ਬੈਠਣ ਲੱਗ ਮੇਰੀਆਂ।
ਬਾਕੀ ਆਹ ਥੱਲੜੇ ਹਿੱਸੇ ਰਹਿ ਗਏ ਹੈਂ।
ਮੈਂ ਕਿਹਦੇ ਨਾਲ ਉਹ ਇਹਦੇ ਦਾ ਰਗਾ ਬੈਠਣ ਲੱਗ ਗਿਆ ਥੱਲੇ।
ਔਰ ਲਓ ਜੀ, ਇੱਕ ਵਾਰ ਇਹ ਆਪਣੇ ਫਲੈਕਸ ਲੱਗ ਗਈ ਸਾਰੀ ਅੰਦਰ, ਤੇ ਆਹ ਨੀਚੇ ਰਹਿ ਗਿਆ ਤੇ ਬਾਕੀ ਰਹਿ ਗਿਆ ਆਪਣਾ ਬਾਹਰਲੀ ਸਾਈਡ, ਉੱਪਰ ਤੇ ਸਾਈਡਾਂ। ਇਹ ਕੱਲ੍ਹ ਨੂੰ ਜਾਂ ਪਰਸੋਂ ਨੂੰ ਕਰਕੇ ਜਾਣਗੇ, ਇਹ ਵੀ ਤੁਹਾਨੂੰ ਬਲੌਗ ਦਿਖਾ ਦਾਂਗੇ। ਤੇ ਆਹ ਦੱਸਿਓ ਗੱਲ ਕਰ, ਹੁਣ ਘੋੜੀਆਂ ਘੂੜੀਆਂ ਪਈਆਂ ਨੇ ਵਿੱਚ, ਤੇ ਬਾਕੀ ਲਾਈਟ ਦਾ ਵੀ ਐਡਾ ਹੈ ਨਹੀਂ ਪ੍ਰਬੰਧ। ਇਹ ਜਚੂਗਾ ਆਪਣਾ ਜਦੋਂ ਸਾਰਾ ਸਮਾਨ ਸਮੂਨ ਧਰ ਲਿਆ ਉਦੋਂ ਵਧੀਆ ਜਚੂਗਾ। ਕਮੈਂਟ ਕਰਕੇ ਕਿਵੇਂ ਲੱਗਦਾ ਹੈ? ਸੋਹਣਾ ਸਹੀ ਆ। ਬਾਕੀ ਇਹ ਸਮਾਨ ਸਮੂਨ ਧਰ ਲਿਆ ਸਾਰਾ ਉਦੋਂ ਪਤਾ ਲੱਗੂਗਾ ਹਨਾ। ਚਲੋ ਹੁਣ ਆਪਾਂ ਦੁਕਾਨ ਦਕੂਨ ਵਧਾ ਦਈਏ, ਆਹ ਕਰ ਲਈਏ, ਫਿਰ ਦੇਖਦੇ ਹਾਂ। ਹਾਂਜੀ, ਅੱਜ ਆਪਾਂ ਕਰਵਾ ਰਹੇ ਹਾਂ ਬਾਈ ਤੋਂ ਲਾਈਟ ਫਿਟਿੰਗ। ਤੇ ਇਹ ਟਿਊਬਾਂ ਥੱਲੇ ਪਾਉਣੀਆਂ ਸੀ ਪਹਿਲਾਂ ਪਾਈਪਾਂ ਆਪਾਂ ਥੱਲੇ, ਉਹ ਕਹਿੰਦਾ ਫਲੈਕਸ ਬੇਕਾਰ ਹੋ ਜੂਗੀ, ਉੱਠਣ ਲੱਗ ਜਾਂਦੀ ਆ ਫਲੈਕਸ। ਤੇ ਹੁਣ ਆਪਾਂ ਪਾਈਪਾਂ ਪੂਪਾਂ ਲੈ ਕੇ ਆਏ ਹਾਂ, ਦੇਖੋ ਫਿਟਿੰਗ ਕਰਾਂਗੇ। ਦੋ ਟਿਊਬਾਂ ਨੇ, ਜੇ ਲੋੜ ਪਈ ਹੋਰ ਲਾ ਦਾਂਗੇ। ਤੇ ਫਲੈਕਸ ਤੁਹਾਨੂੰ ਦੱਸਿਆ ਸੀ ਹਜੇ ਰਹਿੰਦੀ ਆ ਥੱਲੇ, ਨੀਚੇ ਵੀ ਰਹਿੰਦੀ ਆ, ਉਹ ਉੱਥੇ ਰਹਿੰਦੀ ਆ ਫਲੈਕਸ ਲੱਗਣ ਵਾਲੀ। ਤੇ ਇੱਕ ਕੈਬਨ ਰਹਿੰਦਾ, ਕੈਬਨ ਲਾਵਾਂਗੇ ਆਪਾਂ ਉਰੇ ਬਾਹਰ। ਹੁਣ ਚੈੱਕ ਕਰੋ, ਹੁਣ ਆਪਾਂ ਸਫਾਈ ਕਰਤੀ ਦੁਕਾਨ ਦੀ, ਦੇਖੋ ਬਣ ਗਈ ਘੈਂਟ। ਤੇ ਸਮਾਨ ਵੀ ਆਪਣਾ ਆ ਜਾਊਗਾ 2-3 ਦਿਨਾਂ 'ਚ। ਬਾਈ ਪਤਾ ਨਹੀਂ ਕਿੱਧਰ ਭਾਗਾ ਕੰਮ ਕਰਦਾ ਕਰਦਾ, ਫਿਟਿੰਗ ਕਰਦਾ ਕਰਦਾ। ਆ ਦੇਖੋ ਇਸ ਤਰ੍ਹਾਂ ਲੱਗ ਜਾਣਗੀਆਂ ਫੱਟੀਆਂ ਹੀ। ਇੱਕ ਬੋਰਡ ਆਪਣਾ ਉਰੇ ਲਵਾਉਣਾ ਆਪਾਂ, ਇੱਕ ਬੋਰਡ ਉਰੇ ਆ ਜਾਊਗਾ, ਇੱਕ ਬੋਰਡ ਇੱਥੇ ਆ ਜਾਊਗਾ ਆਪਣਾ, ਜਿੱਥੇ ਆਪਣਾ ਕਾਊਂਟਰ ਹੋਣਾ ਮੇਨ। ਫਲੈਕਸ ਦੱਸਿਓ ਕਿਵੇਂ ਲੱਗੀ ਕਮੈਂਟ ਕਰਕੇ।
ਆਪਾਂ ਸਿੱਧੂ ਮੂਸੇ ਵਾਲੇ ਦੀ ਫੋਟੋ ਬਣਵਾਉਣੀ ਸੀਗੀ ਤੇ ਉਹ ਬਾਈ ਨੇ ਲਾਉਣੀ ਨਹੀਂ ਹੈਗੀ। ਉੱਥੇ ਦੇਖਦੇ ਹਾਂ ਆਪਾਂ ਜੇ ਜਗ੍ਹਾ ਰਹਿ ਗਈ। ਹੁਣ ਜਗ੍ਹਾ ਇਹਦੇ ਉੱਤੇ ਕਹਿੰਦਾ ਲੱਗਦੀ ਨਹੀਂ ਹੈਗੀ, ਉਹ ਭੈੜੀ ਲੱਗੂਗੀ। ਉਹ ਉੱਥੇ ਲਾਵਾਂਗੇ, ਦੇਖਾਂਗੇ ਟਾਈਮ ਲੱਗਿਆ ਬਣਵਾ ਲਾਂਗੇ ਤੇ ਬਾਹਰ ਆਪਣਾ ਨਾਮ ਨੂਮ ਆ ਜਾਊਗਾ। ਪੱਖਾ ਤਾਂ ਨਹੀਂ ਆਪਾਂ ਚੈੱਕ ਕਰਿਆ ਆਪਾਂ ਕੱਲ, ਚੱਲਦਾ ਕਿ ਨਾ? ਚੱਲ ਕੋਈ ਨਹੀਂ। ਚਲੋ ਹੁਣ ਆਪਾਂ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਇਹ ਵਲੌਗ ਆਪਾਂ ਇੰਨਾ ਕੀ ਕਰਦੇ ਹਾਂ ਅਪਲੋਡ, ਤੇ ਅਗਲੇ ਵਲੌਗ ਵਿੱਚ ਤੁਹਾਨੂੰ ਦਿੰਦੇ ਹਾਂ ਨਵੀਂ ਅਪਡੇਟ।